ਅਕਾਲ ਸਾਰੇ ਵੀਰਾਂ ਨੂੰ। ਲਓ ਜੀ, ਅੱਜ ਘਾਹ ਕਟਿੰਗ ਦੇ ਨਾਲ ਤੇ ਸ਼ਾਮ ਨੂੰ ਚੱਲਦੀ ਪ੍ਰੈਕਟਿਸ ਪੂਰੀ ਗਰਮੀ ਦੇ ਵਿੱਚ। ਹੁਣ ਬੱਚਿਆਂ ਨੂੰ ਛੋਟੇ ਛੋਟੇ ਦਾਅ ਪੇਚ ਦੱਸਦੇ ਹੋਏ ਕੋਚ, ਤੇ ਬਹੁਤ ਹੀ ਵਧੀਆ ਗਰਾਊਂਡ ਦੇ ਵਿੱਚ ਇਨਵਾਇਰਮੈਂਟ। ਕਾਫੀ ਬੱਚੇ ਅੱਜ ਇੰਨੀ ਗਰਮੀ ਦੇ ਵਿੱਚ ਆਏ ਔਰ ਅੱਜ ਨਵੀਆਂ ਐਡਮਿਸ਼ਨਾਂ ਵੀ ਕਾਫੀ ਸੀਗੀਆਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਕਾਫੀ ਨਵੇਂ ਬੱਚੇ ਅੱਜ ਐਡਮਿਸ਼ਨ ਕਰਵਾ ਕੇ ਗਏ ਨੇ ਗਰਾਊਂਡ ਦੀ ਇਸ ਸੈਨਾ ਵਿੱਚ, ਖੇਡ ਦੀ ਸੈਨਾ ਵਿੱਚ। ਤੇ ਬੱਚਿਆਂ ਦੀ ਉਮਰ ਤੁਸੀਂ ਦੇਖ ਲਿਓ ਕਿੰਨੇ ਛੋਟੇ ਨੇ ਤੇ ਬਹੁਤ ਇੰਟਰਸਟਡ ਹੈ ਹਰ ਬੱਚੇ ਦਾ ਤੇ ਵਧੀਆ ਕ੍ਰਿਕਟ ਸਿੱਖਣ ਦੀ ਉਮੀਦ 'ਚ ਹਰੇਕ ਬੱਚਾ ਘਰੋਂ ਤੁਰ ਕੇ ਆਇਆ ਤੇ ਕੋਚ ਸਾਹਿਬ ਦਾ ਪੂਰਾ ਜ਼ੋਰ ਲੱਗਿਆ ਹੋਇਆ। ਅੱਜ ਗਰਾਊਂਡ ਪੂਰਾ ਕਵਰ ਸੀ ਕਿਉਂਕਿ ਗਰਾਊਂਡ ਦੇ ਵਿੱਚ ਟਰੈਕਟਰ ਚੱਲ ਰਿਹਾ ਸੀ, ਘਾਹ ਕੱਟਣਾ ਸੀ, ਬਰੀਕ ਘਾਹ ਕੱਟਣਾ ਸੀ ਕਿਉਂਕਿ ਅਗਲੇ ਦਿਨ ਮੈਚ ਹੁੰਦਾ ਸੰਡੇ ਨੂੰ, ਤੇ ਜਿਹਦੇ ਕਰਕੇ ਗਰਾਸ ਕੱਟਣਾ ਵੀ ਬਹੁਤ ਜ਼ਰੂਰੀ ਆ। ਤੇ ਇੱਧਰ ਕੋਚ ਸਾਹਿਬ ਆਪਣਾ ਪੂਰਾ ਦਾਅ ਪੇਚ ਬੱਚਿਆਂ ਨੂੰ ਸਿਖਾਉਂਦੇ ਹੋਏ, ਤੇ ਤੁਸੀਂ ਦੇਖ ਹੀ ਰਹੇ ਹੋ ਬੱਚਿਆਂ ਦੀ ਛੋਟੀ ਉਮਰ, ਪੂਰੀ ਲਾਈਨ ਲੱਗੀ ਹੋਈ ਆ, ਪੂਰੇ ਬੱਚੇ ਆਏ ਤੇ ਅੱਜ ਬੈਟਿੰਗ ਲਈ। ਅੱਜ ਬੈਟਿੰਗ ਪ੍ਰੈਕਟਿਸ ਦਾ ਡੇ ਸੀ, ਐਕਸਰਸਾਈਜ਼ ਤੋਂ ਬਾਅਦ ਦਾ ਸੀ ਤੇ ਗਰਾਊਂਡ ਬਿਜ਼ੀ ਹੋਣ ਕਰਕੇ ਸਾਰਿਆਂ ਨੂੰ ਫਿਰ ਅੱਜ ਬੈਟਿੰਗ ਨੈੱਟ ਦੇ ਵਿੱਚ ਬੈਟਿੰਗ ਪ੍ਰੈਕਟਿਸ ਕਰਵਾਈ। ਤੇ ਦੂਜੇ ਪਾਸੇ ਘਾਹ ਕੱਟ ਰਿਹਾ ਹਰਪ੍ਰੀਤ। ਗਰਾਊਂਡ ਦਾ ਇੰਨਾ ਸੋਹਣਾ ਹੋਣਾ ਲਾਜ਼ਮੀ ਹੈ ਕਿਉਂਕਿ ਗਰਾਊਂਡ ਦੀ ਦੇਖ ਰੇਖ ਹਰਪ੍ਰੀਤ ਦੇ ਅੰਡਰ ਹੁੰਦਾ। ਹਰਪ੍ਰੀਤ ਦਾ ਪੂਰਾ ਜ਼ੋਰ ਲੱਗਿਆ ਹੁੰਦਾ ਗਰਾਊਂਡ ਨੂੰ ਪੂਰੀ ਦੇਖ ਰੇਖ ਦੇ ਵਿੱਚ, ਬੂਟਿਆਂ ਦੀ ਕਟਿੰਗ ਔਰ ਘਾਹ ਦਾ ਕੱਟਣਾ, ਇੱਕ ਲੈਵਲ 'ਤੇ ਕੱਟਣਾ, ਚਾਰੇ ਪਾਸੇ ਸਫਾਈ। ਇਸ ਵਾਰ ਸਾਨੂੰ ਸਰਪੰਚ ਸਾਹਿਬ ਨੇ ਮਨਰੇਗਾ ਵੀ ਦੇ ਕੇ ਰੱਖੀ ਹੈ, ਜਿਹਦੇ ਵਿੱਚ ਸਾਫ਼ ਸਫਾਈ ਦਾ ਕਾਫੀ ਕੰਮ ਵਧੀਆ ਹੋ ਗਿਆ ਤੇ ਬੂਟੀ ਵਗੈਰਾ ਪਟਾਤੀ ਗਰਾਊਂਡ ਦੇ ਵਿੱਚ। ਸੋ ਕੁੱਲ ਮਿਲਾ ਕੇ ਬਹੁਤ ਹੀ ਵਧੀਆ, ਮਤਲਬ ਐਤਕੀ ਪਿੰਡ ਵੱਲੋਂ ਵੀ ਸਪੋਰਟ ਮਿਲੀ ਹੈ ਸਰਪੰਚ ਵੱਲੋਂ। ਤੇ ਲਓ ਜੀ, ਆ ਗਿਆ ਸਮਰਾਟ, ਸਾਡਾ ਵਿਰਾਟ, ਤੇ ਬਹੁਤ ਐਗਰੈਸਿਵ ਰਹਿੰਦਾ ਹਰ ਟਾਈਮ, ਐਨੀ ਟਾਈਮ। ਔਰ ਦੇਖੋ ਛੋਟੀ ਜਿਹੀ ਉਮਰ ਦੇ ਵਿੱਚ ਤੇ ਬਾ ਕਮਾਲ ਬੈਟਿੰਗ ਕਰਦਾ ਤੇ ਬੜਾ ਜੋਸ਼ 'ਚ ਰਹਿੰਦਾ ਇਹ ਮੁੰਡਾ। ਅੱਜ ਕੱਲ੍ਹ ਮੀਂਹ ਦਾ ਟਾਈਮ ਹੈ, ਸ਼ਾਮ ਸਵੇਰੇ ਮੀਂਹ ਪੈ ਹੀ ਜਾਂਦਾ, ਪਰ ਸਾਡੇ ਗਰਾਊਂਡ ਦੀ ਵਿਸ਼ੇਸ਼ਤਾ ਇਹ ਹੈ ਵੀ ਇੱਥੇ ਪਾਣੀ ਨਹੀਂ ਖੜ੍ਹਦਾ ਗਰਾਊਂਡ ਦੇ ਵਿੱਚ, ਸਾਰਾ ਘਾਹ ਪਾਣੀ ਨੂੰ ਪੀ ਲੈਂਦਾ। ਸੋ ਇਸ ਕਰਕੇ ਪਾਣੀ 1 ਘੰਟੇ ਬਾਅਦ ਅਗਰ ਮੀਂਹ ਪਏ ਤੋਂ ਬਾਅਦ ਲੱਭੋਗੇ ਤਾਂ ਇਸ ਗਰਾਊਂਡ ਦੇ ਵਿੱਚ ਪਾਣੀ ਨਹੀਂ ਲੱਭਦਾ। ਤੇ ਪਿੱਚ ਨੂੰ ਹਮੇਸ਼ਾ ਅਸੀਂ ਕਵਰ ਕਰਕੇ ਰੱਖਦੇ ਹਾਂ, ਜਿੰਨੀ ਕੁ ਸੇਮ ਦੀ ਲੋੜ ਆ ਜਾਂ ਪਾਣੀ ਦੀ ਲੋੜ ਆ, ਓਨਾ ਦੇ ਕੇ ਰੋਲਿੰਗ ਕਰਦੇ ਰਹਿੰਦੇ ਹਾਂ। ਰੋਲਿੰਗ ਇਹ ਬੱਚੇ ਹੀ ਕਰਦੇ ਨੇ, ਤੁਸੀਂ ਪਿਛਲੀ ਕਈ ਵੀਡੀਓ ਵਿੱਚ ਦੇਖਿਆ ਹੋਊਗਾ ਰੀਲਾਂ ਦੇ ਵਿੱਚ, ਬੱਚੇ ਕਾਫੀ ਮਿਹਨਤ ਕਰਦੇ ਨੇ ਪਿੱਚ ਦੇ ਉੱਤੇ। ਤੇ ਅੱਜ ਗਰਾਊਂਡ ਦੇ ਵਿੱਚ ਨੂਰ ਦਾ ਬਰਥਡੇ ਸੀ ਤੇ ਬਰਥਡੇ ਦੀ ਕੁਝ ਵੀਡੀਓ ਦੀ ਝਲਕੀਆਂ ਇਸ ਤਰੀਕੇ। ਛੋਟੇ ਬੱਚੇ ਨੂਰ ਦਾ ਬਰਥਡੇ ਹੈ ਤੇ ਬਰਥਡੇ ਗਰਾਊਂਡ ਦੇ ਵਿੱਚ ਹੀ ਮਨਾਵਾਂਗੇ ਤੇ ਕੋਚ ਸਾਹਿਬ ਦੇ ਸਾਹਮਣੇ ਮਨਾਵਾਂਗੇ ਤੇ ਬੱਚਿਆਂ ਦੇ ਨਾਲ ਮਨਾਵਾਂਗੇ।
ਚਲੋ, ਮੇਰਾ ਹੋ ਗਿਆ ਹੈ। ਚਲੋ, ਮੇਰਾ ਹੋ ਗਿਆ।
ਕੌਣ ਗਾਊਗਾ?
ਓ ਵਾਹ ਸਮਰਾਟ। To you. Happy birthday to you. Happy birthday to ਲਓ ਜੀ, ਬੱਚਿਆਂ ਨੇ ਮਿਲ ਕੇ ਬਰਡੇ ਮਨਾਇਆ ਨੂਰ ਦਾ। ਬੜਾ ਮਜ਼ਾ ਆਇਆ ਗਰਾਊਂਡ ਦੇ ਵਿੱਚ। ਐਕਸਰਸਾਈਜ਼ ਤੋਂ ਪਹਿਲਾਂ ਬਰਡੇ ਸੈਲੀਬ੍ਰੇਟ ਹੋ ਰਿਹਾ। ਕਿਆ ਬਾਤ! ਬਾਅਦ 'ਚ, ਬਾਅਦ 'ਚ, ਪਹਿਲਾਂ ਖਾਓ, ਪਹਿਲਾਂ ਖਾਓ, ਪਲੀਜ਼, ਪਲੀਜ਼, ਪਹਿਲਾਂ ਖਾਓ।
ਪਹਿਲਾਂ ਇੱਕ ਇੱਕ ਕਰਕੇ ਖਿਲਾ ਦੇ। ਉਹਨੂੰ ਖਾ ਤਾਂ ਲੈਣ ਦੋ।
ਲਓ ਜੀ, ਹੋਲੀ ਹੋ ਗਈ। ਕੇਕ ਨਹੀਂ ਖਾ ਰਹੇ, ਹੋਲੀ ਮਨਾ ਰਹੇ ਨੇ। ਕਦੇ ਨੇ ਪੂਰੇ ਸ਼ਰਾਰਤੀ ਨੇ ਬਾਈ। ਚਲੋ।
ਓਏ ਆ ਜਾਓ ਬਸ।
ਨਾ ਸਮਰਾਟ, ਹਾਂ, ਖਾ ਲਾ, ਖਾ ਲਾ, ਖਾ ਲਾ। ਆਹ ਬੱਚੇ ਨੇ ਸ਼ਰਾਰਤ ਜ਼ਿਆਦਾ ਕੀਤੀ ਹੈ।
9.5 ਸਾਲ, 9.5 ਸਾਲ।
ਇਹਨੇ ਕੋਈ ਕਸਰ ਨਹੀਂ ਛੱਡੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਚੱਕ ਲੈ, ਚੱਕ, ਉਹ ਖੜ ਜੋ। ਚੱਕ, ਚੱਕ, ਚੱਕ। ਉਹ ਚੱਕ।
ਮੰਗਾ ਲਾਂਗੇ, ਮੰਗਾ ਲਾਂਗੇ, ਤਾਂ ਪੇਸਟਰੀਆਂ ਮੰਗਾ ਲਾਂਗੇ। ਸਾਰੇ ਲਾਈਨ 'ਚ ਲੱਗੋ, ਲਾਈਨ 'ਚ ਪਹਿਲਾਂ।
ਉਹ ਰੁਕ ਤਾਂ।
ਉਹ ਸਮਰਾਟ ਲਾਈਨ, ਸਮਰਾਟ ਦੇ ਮਗਰ ਲਾਈਨ ਲਾਓ।
ਲਾਈਨ ਲਾਓ ਪਹਿਲਾਂ ਸਾਰੇ।
ਸਮਰਾਟ ਦੇ ਮਗਰ ਲਾਈਨ ਲਾਓ। Come on, come on, come on. ਸਮਰਾਟ ਦੇ ਮਗਰ ਲਾਈਨ ਲਾਓ, ਬਾਰੀ ਸਭ ਦੀ ਆਏਗੀ।
ਚਲੋ।
ਸਮਰਾਟ, ਦੁਬਾਰਾ ਫੇਰ ਦੀ ਲਾਈਨ ਚ ਲੱਗ ਜਾ, ਭੱਜ ਪਿੱਛੇ। ਹਾਂ, ਲਾਈਨ ਤੇ ਲੱਗ ਜਾਓ, ਲਾਈਨ ਤੇ ਲੱਗ ਜਾਓ। ਆ ਗੁੱਡ, ਇਹਨੇ ਚੱਕਿਆ। ਗੱਲਬਾਤ ਟਾਈਟ। ਕੋਈ ਨਹੀਂ, ਕੋਈ ਨਹੀਂ, ਬਾਰੀ ਸਭ ਦੀ ਆ ਜਾਣੀ ਆ। ਚੱਲ ਬਈ ਚੱਲ। Let's come on, come on, come on. ਚੱਕ ਪੁੱਤ ਚੱਕ। ਕਿਆ ਬਾਤ, ਦੋਨੇ ਹੱਥਾਂ ਨਾਲ, ਦੋਨੇ ਹੱਥਾਂ ਨਾਲ। ਕਿਆ ਬਾਤ।
ਲਓ ਜੀ, ਅੱਜ ਦੀ ਪ੍ਰੈਕਟਿਸ ਦੇ ਵਿੱਚ ਨੂਰ ਦਾ ਮਨਾਇਆ ਬਰਡੇ, ਬਹੁਤ ਹੀ ਵਧੀਆ ਲੱਗਿਆ ਨੂਰ ਦੇ ਬਰਡੇ। ਚਲੋ ਜੀ, ਬਰਡੇ ਜ਼ਰੂਰ ਮਨਾਉਣਾ ਚਾਹੀਦਾ ਹਰ ਬੰਦੇ ਦਾ, ਕਿਉਂਕਿ ਜਨਮ ਮਿਲੇ ਹੀ ਇਸੇ ਕੰਮ ਨੂੰ ਆ, ਮਨਾਉਣ ਵਾਸਤੇ। ਤੇ ਇਸ ਕਰਕੇ ਪ੍ਰੈਕਟਿਸ ਤਾਂ ਰੋਜ਼ ਕਰਨੀ ਆ, ਜਨਮ ਦਿਨ ਇੱਕ ਦਿਨ ਆਉਂਦਾ ਸਾਲ 'ਚ। ਸੋ ਸਾਰੇ ਬੱਚਿਆਂ ਨੇ ਰਲ ਕੇ ਬਰਡੇ ਮਨਾਇਆ ਤੇ ਇੰਜੋਏ ਕੀਤਾ, ਖਾਧਾ ਪੀਤਾ, ਬਾਅਦ ਤੇ ਬ੍ਰੈਡ ਪਕੌੜਾ ਵੀ ਚੱਲਿਆ ਤੇ ਗਰਮ ਗਰਮ ਦੇ ਉਪਰੰਤ ਫਿਰ ਘਰਾਂ ਨੂੰ ਗਏ। ਧੰਨਵਾਦ ਵੀਡੀਓ ਦੇਖਣ ਵਾਲਿਆਂ ਦਾ।